ਅੱਜ ਸਵੇਰੇ 9 ਵਜੇ ਦੇ ਕਰੀਬ ਚੌਕ ਵਿੱਚ ਨਾਕਾ ਲੱਗਿਆ ਸੀ ਤੇ ਚੈਕਿੰਗ ਦੋ ਪੁਲਿਸ ਅਧਿਕਾਰੀ ਕਰ ਰਹੇ ਸੀ ਐਨੇ ਨੂੰ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਜਿਨ੍ਹਾਂ ਨੂੰ ਰੋਕਿਆ ਗਿਆ ਤਾਂ ਦੱਸਣ ਮੁਤਾਬਕ ਇੰਨਾ ਸਵਾਰਾ ਨੇ ਸ਼ਰਾਬ ਪੀਤੀ ਹੋਈ ਸੀ ਤੇ ਇਹ ਨੌਜਵਾਨ ਦੋਹਾਂ ਮੁਲਾਜ਼ਮਾਂ ਨਾਲ ਬਹਿਸਨ ਲੱਗੇ ਤੇ ਗੱਲ ਇੰਨੀ ਵੱਧ ਗਈ ਕਿ ਦੋਹਾਂ ਸਵਾਰਾ ਨੇ ਹੀ ਨਾਕੇ ਤੇ ਖੜੇ ਮੁਲਾਜ਼ਮਾਂ ਦੀ ਵਰਦੀ ਵੀ ਪਾੜ ਦਿੱਤੀ ਆਓ ਤੁਸੀਂ ਵੀ ਵੇਖੋ ਇਸ ਤੋਂ ਬਾਅਦ ਨਾਕੇ ਤੇ ਅੱਗੇ ਕੀ ਹੋਇਆ ਫਟਾਫਟ ਟੀਵੀ ਲਈ ਫਰੋਜਪੁਰ ਤੋਂ ਸੁਖਚੈਨ ਸਿੰਘ ਦੇ ਨਾਲ ਇਹ ਵੀ ਆ ਰਹੇ ਜੀ ਤਰਫ ਪਾਸੇ ਪਾਸੂ ਆ ਰਹੇ ਜੀ ਆਪਣੇ ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਕਿ ਰੁਕੇ ਨੇ ਰੁੱਕੇ ਦੀ ਕਦੇ ਹਾਂ ਦੱਸੋ ਤੁਸੀਂ ਇੱਥੇ ਕਿਹਨੂੰ ਪੁੱਛ ਕੇ ਨਾਕਾ ਲਾਇਆ ਤੁਸੀਂ ਨਾਕਾ ਲਾਇਈ ਨਹੀਂ ਸਕਦੇ ਹਾਂ ਤੇ ਸ਼ਰਾਬ ਨਾਲ ਰੱਜੇ ਦੀ ਜਾਰੂ ਨਾ ਪੀਂਦੀ ਹੈ ਅਹੀ ਰੁੱਕਿਆ ਜਾਰੂ ਕਿਤੇ ਪੇਪਰ ਮੰਗਣ ਕਦੇ ਕੋਈ ਪੇਪਰ ਦੀ ਰਿਪੋਰਟ ਤਾਂ ਸਾਡਾ ਤੁਸੀਂ ਕਰ ਹੀ ਸਕਦੇ ਆਓਗੇ ਪੇਪਰ ਇੱਕ ਸੱਦੇ ਕਰਿਆ ਨਾਲ ਢਾਲ ਪਾਏ ਗਏ ਪਹਿਲੂ ਮੇਰੇ ਘਰ ਪੈਣ ਫਿਰ ਤੀਜੇ ਮਲਾਈ ਦੇ ਪੈਣ ਫਿਰ ਸਤੰਤਰ ਦੇ ਘਰ ਪਾਏ ਗਏ ਨੇ ਹਾਂਜੀ ਕੀ ਮੰਗ ਕਰਦੇ ਹੋ ਸਤੰਤਰ ਤੇ ਇਹਨਾਂ ਦੇ ਪਰਚਾ ਹੋਣਾ ਕਰਵਾਣਾ ਚਾਹੁੰਦਾ ਜੀ ਤੁਹਾਡਾ ਕੀ ਕੀ ਨੁਕਸਾਨ ਹੋਇਆ ਹੈ ਖਟਾਨੇ ਦੇ ਸਾਡੇ ਵਰਤੀ ਆ ਛੋਟੇ ਪਾਰ ਤੇ ਬਰਦੀ ਪਾਰ ਤੇ ਆ ਬਟਨ ਕੋਟ ਤੇ ਜੀ ਗਲ ਪੈ ਗਈ ਤੇ ਸਾਡੀ ਕਲਾਸੀ ਇੱਕ ਦੇ ਜੀ ਆਉਣੇ ਆਉਂਦਾ ਕੋਰਡੀਨੇਟਰ ਸਿੰਘ ਕੀ ਪ੍ਰੈਕਟਿਸ ਦਾ ਕੀ ਹੈ ਜੀ ਅੱਜ ਜੀ ਸ਼ਾਮ ਦੀ ਰੁਟੀਨ ਤੇ ਸਾਡੀ ਚੈਕਿੰਗ ਹੈ ਉਹ ਇੱਥੇ ਚੈਕਿੰਗ ਕਰਨ ਲੱਗੇ ਆ ਤੇ ਮੈਂ ਕਹਿੰਦਾ ਕਿ ਐਫਐਸ ਦੇ ਨਾਲ ਬੁੱਕਾ ਸਾਡੇ ਪਾਸੇ ਇੱਕ 15ਵਾਂ ਚਲਾਨ ਪੜਦਾ ਸੀ ਦੂਸਰੇ ਪਾਸੇ ਸਾਡੇ ਮੁਲਾਜ਼ਮ ਸੀ ਮੈਨੂੰ ਆਵਾਜ਼ ਆ ਰਹੀ ਹੈ ਤੁਸੀਂ ਹਣਾ ਅਜਮ ਸਿੰਘ ਉਦੋਂ ਇੱਕ ਬੰਦਾ ਆਇਆ ਦੋ ਜਨੇ ਸ਼ਰਾਬ ਪੀਤੀ ਸੀ ਬਹੁਤ ਉਹਨੇ ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਗਾਲ ਕੱਢ ਕੇ ਕਿਹਾ ਦੱਸੋ ਕੀ ਹੈ ਇੱਥੇ ਤੁਸੀਂ ਲੱਗੇ ਉੱਥੇ ਜਾਓ ਫਲਾਣਾ ਕਰੋ ਉਹ ਮੁਲਾਜ਼ਮ ਰੋਕਣ ਲੱਗੇ ਤੇ ਉਹਦੇ ਚਪੇੜ ਮਾਰੀ ਉਹਨੇ ਮਾਰੀ ਮੜ ਕੇ ਸਾਡੇ ਭਾਈ ਦਾ ਪਤਾ ਜਾ ਕੇ ਉਹਨੇ ਉਹਨੇ ਸੋਰਜ ਖਾਣ ਲੈ ਪਟਾ ਜੀ ਵਰਦੀ ਪਾਰਟੀ ਪੀਐਨਸੀ ਦਾ ਮੁੰਡਾ ਸਾਡਾ ਕਸ਼ਮੀਸ਼ ਸਿੰਘ ਉਹਦੇ ਵਰਦੀ ਪਾਰਟੀ ਉਹਨੇ ਜੀ ਬੰਦੇ ਨੇ ਕੀ ਕਾਰਵਾਈ ਹੁੰਦੀ ਹੈ ਕਾਰਵਾਈ ਬਸ ਜਿਨੂੰ ਉਹਨੇ ਆਹੀ ਫੋਨ ਕਰਤਾ ਸੀ ਥਾਣੇ ਜੀ ਥਾਣੇ ਐਸਟੋ ਸਾਹਿਬ ਦਾ ਸਟਾਫ ਆਇਆ ਜੀ ਫੜਕੇ ਉਹਨੂੰ ਥਾਣੇ ਲੈ ਗਏ ਬਾਕੀ ਵੇਖ ਲਈ ਜਿਹੜੀ ਕਾਰਵਾਈ ਕੀ ਹੁੰਦੀ ਹੈ ਨੇ ਪੋਰਸੀਗੇਟ ਤੇ ਉਸਨੂੰ ਲਾਇਗਰ ਨਾਲ ਬਸ ਰੀਟ ਤੇ ਕੀਤੀ ਜੀ ਇਹ ਪੂਰਾ ਮਾਮਲਾ ਉਧਰ ਸਾਡੀ ਟ੍ਰੈਫਿਕ ਜਿਹੜੀ ਹੈਗੀ ਐ ਪੁਲਿਸ ਉਹਨਾਂ ਦਾ ਨਾਕਾ ਲੱਗਿਆ ਸੀ ਬਸ ਰੀਟ ਤੇ ਦੋ ਆਦਮੀ ਜਿਹਨਾਂ ਦੀ ਸ਼ਰਾਬ ਪੀਤੀ ਹੋਈ ਸੀ ਉਹ ਮੌਕੇ ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੂੰ ਕੋਸ਼ਿਸ਼ ਕੀਤੀ ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪਸ ਵਿੱਚ ਜੱਥਾ ਬਹੀ ਹੋ ਗਿਆ ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜੀ ਵਰਦੀ ਵੀ ਫੜ ਗਈ ਅਸੀਂ ਜੋ ਵੀ ਬੰਦ ਦੀ ਕਾਰਵਾਈ ਮੁਕੱਦਮਾ ਦਰਜ ਕਰਕੇ ਇਹਦੀ ਅਗੇ ਤਰਤੀਸ਼ ਕਰ ਰਹੇ ਸਰ ਕੀ ਹੈ ਜੀ ਇਹ ਇਹ ਬੰਦੇ ਨੇ ਜਿਹੜੇ ਇਸ ਜਿਹੜੀ ਦਾਰ ਹੋਣ ਜਾਂ ਕੋਈ ਵੀ ਹੋਣ ਕਾਨੂੰਨ ਸਰ ਵਾਸਤੇ ਇੱਕੀ ਹੈ ਤਾਂ ਕੀ ਕਰਗੇ ਜੀ ਉਹ ਕਦਮਾਂ ਦਰਜ ਕੀਤਾ ਜਾ ਰਿਹਾ ਜੀ